ਤਰੱਕੀ, ਪੰਜਾਬ ਦੀ ਜੋ ਅਮਨ ਸ਼ਾਂਤੀ ਸੀ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜ਼ਿੰਦਗੀ ਲਾ ਕੇ ਇੱਥੇ ਕੀਤੀ ਸੀ, ਉਸ ਨੂੰ ਫੇਲ ਕਰਨ ਵਾਸਤੇ ਉਹਨਾਂ ਨੇ ਸਾਜ਼ਿਸ਼ਾਂ ਰਚੀਆਂ ਔਰ ਕਾਂਗਰਸ ਵਾਲੇ ਤੇ ਆਪ ਵਾਲੇ ਇਕੱਠੇ ਹੋ ਕੇ ਉਹਨਾਂ ਸਾਜ਼ਿਸ਼ਾਂ ਸ਼ਾਮਲ ਹੋਏ। ਦੋਨਾਂ ਦੀ ਬੋਲੀ ਇੱਕੋ ਹੈ। ਅੱਜ ਵੀ ਅੱਠ ਸਾਲ ਗਿਆ ਨੂੰ ਹੋ ਗਿਆ ਅਕਾਲੀ ਪਾਰਟੀ ਨੂੰ, ਅੱਜ ਗਾਲਾਂ ਫੇਰ ਸਾਰਾ ਅਕਾਲੀ ਦਲ ਨੂੰ ਹੋ ਰਹੀਆਂ। ਅਸਾ ਪ੍ਰਕਾਸ਼ ਸਿੰਘ ਬਾਦਲ ਦੇ ਵਿਰੁੱਧ ਬੋਲਿਆ ਜਾ ਰਿਹਾ, ਉਹ ਤਾਂ ਪਰਮਾਤਮਾ ਕੋਲੇ ਚਲਿਆ ਗਿਆ। ਅਠਾਰਾਂ ਸਾਲ ਆਜ਼ਾਦੀ ਤੋਂ ਬਾਅਦ ਜੇ ਕਿਸੇ ਲੀਡਰ ਦੀ ਜੇਲ੍ਹ ਹੈ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ। ਕੀ ਹੋ ਗਿਆ ਜੇ ਅਠਾਰਾਂ ਸਾਲ ਰਾਜ ਕਰ ਲਿਆ, ਪਰ ਤੇ ਅਠਾਰਾਂ ਸਾਲ ਕੈਦ ਵੀ ਕੱਟੀ ਹੈ ਤੇ ਸਾਰਾ ਪਚਵੰਜਾ ਤੋਂ ਲੈ ਕੇ ਜੇਲ੍ਹਾਂ ਕੱਟਣ ਲੱਗੇ ਸੀ, ਕਿਉਂਕਿ ਮੈਨੂੰ ਯਾਦ ਹੈ ਇਕਹੱਤਰ ਦੀ ਤਾਂ ਪਹਿਲੀ ਜੇਲ੍ਹ ਦਿੱਲੀ ਮੈਂ ਕੱਟੀ ਹੈ, ਇਕਹੱਤਰ ਤੋਂ ਤਾਂ ਮੈਂ ਲੱਗਿਆ ਜੇਲ੍ਹਾਂ ਕੱਟਣ। ਮੈਨੂੰ ਯਾਦ ਹੈ ਐਮਰਜੈਂਸੀ ਵੇਲੇ ਜਦੋਂ ਸਾਰੀ ਦੁਨੀਆ ਸੌਂ ਗਈ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆ ਕੇ ਅੰਮ੍ਰਿਤਸਰ ਮੀਟਿੰਗ ਬੁਲਾਈ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ। ਜੋ ਜੈ ਪ੍ਰਕਾਸ਼ ਨਾਰਾਇਣ ਦੀ ਮੀਟਿੰਗ ਸੀ, ਸਾਰੇ ਲੀਡਰ ਕੈਦ ਕਰ ਲਏ, ਜੈ ਪ੍ਰਕਾਸ਼ ਨਾਰਾਇਣ ਕੈਦ ਕਰ ਲਿਆ, ਲੇਕਿਨ ਸਾਹਿਬ ਪ੍ਰਕਾਸ਼ ਸਿੰਘ ਤੇ ਸਾਹਿਬ ਟੌਹੜਾ ਸਾਹਿਬ ਦੋਨੋਂ ਪੰਜਾਬ 'ਚ ਆ ਗਏ। ਬਾਦਲ ਸਾਹਿਬ ਨੇ ਅੰਮ੍ਰਿਤਸਰ ਮੀਟਿੰਗ ਸੱਦੀ, ਤੁੜ ਸਾਹਿਬ ਪ੍ਰਧਾਨ ਸੀ, ਮੈਂ ਉਸ ਵੇਲੇ ਪਹਿਲੀ ਵਾਰ ਐਮਐਲਏ ਬਣਿਆ ਸੀ, ਮੈਨੂੰ ਵੀ ਮੌਕਾ ਅੰਦਰ ਉਸ ਮੀਟਿੰਗ 'ਚ ਬੈਠਣ ਦਾ ਮਿਲਿਆ। ਸਰਦਾਰ ਬਰਾੜ ਸਾਹਿਬ, ਆ ਬਰਾੜ ਜੀ ਦੇ ਪਿਤਾ ਜੀ ਜਸਵਿੰਦਰ ਸਿੰਘ ਬਰਾੜ, ਉਹ ਸਨ ਉੱਥੇ, ਤਲਵੰਡੀ ਸਾਹਿਬ ਸਨ ਉੱਥੇ, ਆਤਮਾ ਸਿੰਘ ਸੀ ਉੱਥੇ, ਉੱਥੇ ਬਰਨਾਲਾ ਸਾਹਿਬ ਸੀ ਤੇ ਤੁੜ ਸਾਹਿਬ ਪ੍ਰਧਾਨ ਸੀ। ਫੈਸਲਾ ਹੋਇਆ ਕਿ ਲੜਾਈ ਲੜੀ ਜਾਵੇ, ਸਾਰੇ ਇੱਕ ਪਾਸੇ, ਪ੍ਰਕਾਸ਼ ਸਿੰਘ ਬਾਦਲ ਇੱਕ ਪਾਸੇ। ਇਹ ਕਹੇ ਲੜਾਈ ਲੜਨੀ ਹੈ, ਦੂਜੇ ਕਹਿਣ ਦੇਸ਼ ਤੇ ਹਮਲਾ ਹੋਇਆ, ਦੇਸ਼ ਵਾਲੇ ਲੜਨ, ਆਪਾਂ ਮੱਲੋ ਮੱਲੀ ਜੇਲ੍ਹਾਂ ਜਾਣਾ। ਲੇਕਿਨ ਅਖੀਰ ਫੈਸਲਾ ਹੋਇਆ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਕਹਿਣ ਲੱਗੇ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਰਿਹਾ, ਮੈਨੂੰ ਵੱਡੀ ਸੇਵਾ ਮਿਲੀ ਹੈ, ਜੇ ਤੁਸੀਂ ਨਹੀਂ ਜੇਲ੍ਹਾਂ ਜਾਣਾ ਨਾ ਜਾਓ, ਲੇਕਿਨ ਐਮਰਜੈਂਸੀ ਦਾ ਵਿਰੋਧ ਕਰੋ, ਦੇਸ਼ ਦੀ ਗੁਲਾਮੀ ਹੈ ਦੂਜੀ ਵਾਰ, ਮੈਨੂੰ ਜਾਣ ਦੀ ਇਜਾਜ਼ਤ ਦੇ ਦਿਓ। ਜਦੋਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹ ਕਿਹਾ, ਫਿਰ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਫਿਰ ਕਹਿੰਦੇ ਚੰਗਾ, ਪੰਜ ਪੰਜ ਦੇ ਜਥੇ ਭੇਜਣ ਲੱਗੋ। ਤੈਨੂੰ ਯਾਦ ਆ ਪੰਜ ਪੰਜ ਦੇ ਜਥੇ ਗਏ, ਕਿੰਨਾ ਚਿਰ ਲੜਾਈ ਲੜੀ ਗਈ। ਮੈਨੂੰ ਯਾਦ ਹੈ ਛੇ ਪਹਿਲਾਂ ਬਰਨਾਲਾ ਸਾਹਿਬ ਤੇ ਮੈਂ ਤੁੜ ਸਾਹਿਬ ਦੇ ਨਾਲ ਛੇ ਮਹੀਨੇ ਉੱਥੇ ਰਹੇ ਕਿ ਮੋਰਚਾ ਨਾਲ ਚਲਾਉਣਾ ਹੈ। ਉਸ ਤੋਂ ਬਾਅਦ ਮੇਰੀ ਗ੍ਰਿਫਤਾਰੀ ਇੱਥੇ ਆ ਕੇ ਪਹਿਲੀ ਮੈਂ ਬਾਹਰੋਂ ਦਿੱਤੀ ਮਾਨਸਾ ਤੋਂ, ਦੋ ਸੌ ਬੰਦੇ ਨਾਲ ਰੱਖੇ, ਮੇਰੇ ਨਾਲ ਵੀ ਪੰਜ। ਉਹਦੇ ਵਿੱਚ ਦੀ ਮੈਨੂੰ ਆਉਣਾ ਪੈ ਗਿਆ ਕਿਸੇ ਪ੍ਰੋਗਰਾਮ ਤੇ, ਮੈਂ ਬਰਨਾਲਾ ਸਾਹਿਬ ਨੂੰ ਦੱਸ ਕੇ ਆਇਆ, ਐਸ ਤੇ ਐਸ ਇਲਾਕੇ 'ਚ ਇੱਕ ਪਿੰਡ ਕੋਈ ਸ਼ਾਦੀ ਸੀ, ਪੁਰਾਣੇ ਬਜ਼ੁਰਗਾਂ ਦੇ ਮੈਂ ਨਾਂ ਨਹੀਂ ਲੈਂਦਾ, ਸ਼ਰੀਕਾਂ ਦੇ, ਜੋ ਬਾਦਲ ਸਾਹਿਬ ਦੇ ਸ਼ਰੀਕ ਸੀ। ਮੈਨੂੰ ਯਾਦ ਆ ਜਦੋਂ ਅਸੀਂ ਉੱਠੇ ਵਿਆਹ ਦੇ ਭੋਗ ਤੋਂ ਬਾਅਦ ਬਹਿ ਗਏ ਚਾਹ ਪੀਣ, ਪੰਦਰਾਂ ਵੀਹ ਜਾਣੇ ਬੈਠੇ ਸੀ, ਤਾਂ ਵੱਡੇ ਵੱਡੇ ਤਿੰਨ ਚਾਰ ਲੀਡਰ ਕਹੇ ਹੁਣ ਤਾਂ ਸਾਹਿਬ ਏਰੀਆ ਦੀ ਜੇਲ੍ਹ 'ਚ ਗਿਆ ਪ੍ਰਕਾਸ਼ ਸਿੰਘ ਬਾਦਲ, ਹੁਣ ਇਸ ਖੂਹ 'ਚੋਂ ਜਿੰਦਾ ਨਹੀਂ ਆ ਸਕਦਾ। ਬੜੇ ਖੁਸ਼ ਕਿ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਖੂਹ 'ਚ ਗਿਆ, ਹੁਣ ਨਹੀਂ ਆਉਂਦਾ। ਲੇਕਿਨ ਪ੍ਰਕਾਸ਼ ਸਿੰਘ ਬਾਦਲ ਆਇਆ ਔਰ ਜੈ ਪ੍ਰਕਾਸ਼ ਨਾਰਾਇਣ ਨੇ ਕਿਹਾ ਕਿ ਦੇਸ਼ ਦੀ ਦੂਜੀ ਲੜਾਈ ਦੀ ਜਿੱਤ ਸਿੱਖਾਂ ਨੇ ਕੀਤੀ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਸ ਦੀ ਅਗਵਾਈ ਕੀਤੀ ਹੈ। ਤੇ ਉਸ ਤੋਂ ਬਾਅਦ ਕੀ ਹੋਇਆ? ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਵੀ ਕਿਤੇ ਸਿੱਖ ਸੀ, ਉਸ ਸੂਬੇ 'ਚ ਉਸ ਨੂੰ ਵਜ਼ੀਰ ਬਣਾਇਆ ਗਿਆ। ਉਸ ਮਾਨ ਦੇ ਵਿੱਚ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ, ਜਿਹਨੂੰ ਅੱਜ ਇਹੀਆਂ ਜਿਹੀਆਂ ਗੱਲਾਂ ਕਰਕੇ ਲੋਕ ਨਿੰਦਦੇ ਨੇ। ਦੁੱਖ ਹੈ, ਇਸ ਕਰਕੇ ਨਿੰਦਦੇ ਨੇ ਕਿ ਸਿੱਖ ਇਤਿਹਾਸ ਨੂੰ ਸਿਰਜਣ ਵਾਲਾ ਅੱਜ ਕੋਈ ਕਿਸੇ ਨੇ ਪੜ੍ਹਦਾ ਨਹੀਂ ਇਤਿਹਾਸ। ਲੇਕਿਨ ਜਾਓ ਅਨੰਦਪੁਰ ਸਾਹਿਬ, ਇੱਕ ਘੰਟਾ ਲੱਗਦਾ ਹੈ। ਅੰਗਰੇਜ਼ ਆਓ, ਇਰਾਨੀ ਆਓ, ਪੰਜਾਬੀ ਆਓ, ਹਿੰਦੁਸਤਾਨੀ ਆਓ, ਇੱਕ ਘੰਟੇ ਤੁਹਾਨੂੰ ਸਿੱਖ ਇਤਿਹਾਸ ਦਾ ਪਤਾ ਲੱਗ ਜਾਏਗਾ। ਜਾਓ ਜੰਗੇ ਆਜ਼ਾਦੀ 'ਚ, ਇਹ ਗੇੜਾ ਦਿਓ ਅੱਧੇ ਘੰਟੇ 'ਚ, ਪਤਾ ਲੱਗੇ ਜਾ ਸਿੱਖਾਂ ਦੀ ਆਜ਼ਾਦੀ ਕੁਰਬਾਨੀ ਦਾ। ਜਾਓ, ਜਿੰਨੀਆਂ ਵੀ ਆ ਯਾਦਗਾਰਾਂ ਬਣਾਈਆਂ, ਕੱਲੇ ਵਿਰਾਸਤ ਖਾਲਸਾ ਨਹੀਂ, ਭਾਵੇਂ ਉਹ ਗਰੀਬ ਬਾਲਮੀਕ ਸਿੱਖ ਸਨ, ਭਾਵੇਂ ਉਹ ਰਵਿਦਾਸੀਏ ਸਿੱਖ ਸਨ, ਭਾਵੇਂ ਮੁਸਲਮਾਨ ਭਰਾ ਸਨ, ਭਾਵੇਂ ਹਿੰਦੂ ਭਰਾ ਸਨ, ਉਹ ਦੁਰਗਿਆਣਾ ਮੰਦਿਰ ਸੀ। ਇਹ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਗੁਰੂ ਨਾਨਕ ਦਾ ਸੰਦੇਸ਼ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਉਸ ਦੇ ਆਦਮ ਥੱਲੇ ਗੁਰੂ ਬਾਦਲ ਸਾਹਿਬ ਚੱਲਦੇ ਸਨ। ਮੈਂ ਇੱਕ ਵਾਰੀ ਕਹਿੰਦਾ ਸੀ, ਬਾਦਲ ਸਾਹਿਬ ਤੁਸੀਂ ਇਹ ਕੰਮ ਕਰੀ ਜਾਂਦੇ ਹੋ, ਇਹ ਆ ਸਾਰਿਆਂ ਨੂੰ ਦੇਈ ਜਾਂਦੇ ਹੋ। ਮੈਨੂੰ ਕਹਿੰਦੇ ਬੋਲ ਨਾ, ਚੁੱਪ ਕਰ। ਮੈਂ ਕਿਉਂ? ਕਹਿੰਦਾ ਸਾਰਿਆਂ ਨੂੰ ਕਰੂੰ ਤਾਂ ਹੀ ਤਾਂ ਆਪਣਾ ਕਰੂੰਗਾ, ਜੇ ਮੈਂ ਇਕੱਲਾ ਕਰੀਆਂ ਨਿੰਦਿਆ ਹੋਣ ਲੱਗ ਜੂਗੀ। ਇਹ ਸੋਚ ਸੀ ਉਹਨਾਂ ਦੀ। ਕੋਈ ਸ਼ਹਿਰ ਨਹੀਂ ਸੀ ਏਡਾ ਇਤਿਹਾਸਕ, ਭਾਵੇਂ ਬਾਬਾ ਬਕਾਲਾ ਸੀ, ਭਾਵੇਂ ਦਮਦਮਾ ਸਾਹਿਬ ਸੀ, ਭਾਵੇਂ ਅਨੰਦਪੁਰ ਸਾਹਿਬ ਸੀ, ਭਾਵੇਂ ਤਰਨਤਾਰਨ ਸੀ ਤੇ ਅੰਮ੍ਰਿਤਸਰ ਸਾਹਿਬ ਤਾਂ ਹੋਣਾ ਹੀ ਹੋਣਾ ਸੀ। ਕੋਈ ਆ ਭਾਵੇਂ ਆ ਪਵਿੱਤਰ ਇਹ ਸ਼ਹਿਰ ਸੀ, ਹਰ ਸ਼ਹਿਰ ਦਾ ਸੀਵਰੇਜ, ਬ੍ਰਿਕ ਲਾਈਨਿੰਗ, ਸਾਰੀ ਆ ਇੰਟਰਲੌਕ ਔਰ ਬਿਜਲੀਆਂ, ਹਰ ਚੀਜ਼ ਦੇ ਪ੍ਰਬੰਧ ਉੱਥੇ ਕੀਤੇ ਸੀ। ਇਹ ਉਹਨਾਂ ਦੀ ਧਾਰਮਿਕ ਸੋਚ ਸੀ। ਗੁਰੂ ਜੀ ਨੇ ਕਿਰਪਾ ਕੀਤੀ। ਮੈਂ ਇੱਕ ਵਾਰੀ ਕਹਿੰਦਾ ਹੁੰਦਾ, ਬਾਦਲ ਸਾਹਿਬ ਥੋਥੋਂ ਗੁਰੂ ਨੇ ਸੇਵਾ ਲੈਣੀ ਹੈ। ਜਿਵੇਂ ਤੁਹਾਨੂੰ ਇਹ ਬਿਮਾਰੀ ਹੋਈ ਸੀ ਕੈਂਸਰ ਦੀ, ਉਹਦਾ ਇਲਾਜ ਹੋਇਆ, ਉਸ ਤੋਂ ਬਾਅਦ ਅਠਾਰਾਂ ਸਾਲ ਤੁਸੀਂ ਜਿਉਏ, ਇਹ ਤਾਂ ਜਿਉਏ ਉਹ ਸੇਵਾ ਸੋਥੋਂ ਗੁਰੂ ਨੇ ਕਰਾਉਣੀ ਸੀ। ਹੈ ਵੀ ਸੱਚ, ਕੈਂਸਰ ਤੋਂ ਬਾਅਦ ਕੋਈ ਬਚਿਆ ਹੈ, ਲੇਕਿਨ ਸਾਹਿਬ ਪ੍ਰਕਾਸ਼ ਸਿੰਘ ਬਾਦਲ ਬਾਅਦ 'ਚ ਫੇਰ ਮੁੱਖ ਮੰਤਰੀ ਰਿਹਾ ਦਸ ਸਾਲ, ਔਰ ਇਹ ਸੇਵਾ ਉਦੋਂ ਕੀਤੀ ਹੈ। ਅੱਜ ਵੀਰੋ ਤੁਸੀਂ ਇੱਥੇ ਸਾਰੇ ਆਏ ਹੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦੁਨੀਆ 'ਚ ਬੜੇ ਝੂਠੇ ਪ੍ਰਚਾਰ ਹੁੰਦੇ ਨੇ। ਜਿਵੇਂ ਪਹਿਲਾਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੇ ਸੀ, ਹੁਣ ਸਾਹਿਬ ਸੁਖਬੀਰ ਸਿੰਘ ਬਾਦਲ ਤੇ ਲੱਗਿਆ ਸਾਰਾ ਜ਼ੋਰ ਕਿ ਕਿਸ ਤਰ੍ਹਾਂ ਇਹਨੂੰ ਖਤਮ ਕੀਤਾ ਜਾਵੇ, ਬਦਨਾਮ ਕਰਕੇ ਕੀਤਾ ਜਾਵੇ, ਜੇ ਬਦਨਾਮ ਨਹੀਂ ਤਾਂ ਇਹਨੂੰ ਫਿਜ਼ੀਕਲੀ ਸਰੀਰਕ ਤੌਰ ਤੇ ਕੀਤਾ ਜਾਵੇ। ਲੇਕਿਨ ਜਿਹਦੇ ਵੱਲ ਤੂੰ, ਉਹ ਕਦੇ ਨਹੀਂ ਹਾਰਦਾ। ਪਰਮਾਤਮਾ ਦਾ ਸਿਰ ਤੇ ਹੱਥ ਹੋਵੇ ਤੇ ਗੋਲੀ ਪਾਸੇ ਦੀ ਲੰਘ ਜਾਂਦੀ ਹੈ।
ਬੋਲੇ ਸੋ ਨਿਹਾਲ।
ਇਹ ਉਹ ਪ੍ਰਮਾਤਮਾ ਹੈ, ਉਹ ਸਰਵ ਸ਼ਕਤੀਮਾਨ ਹੈ, ਉਹ ਸ਼ਕਤੀਆਂ ਉਹਦੇ ਕੋਲੇ ਨੇ ਸਾਰੀਆਂ ਜ਼ਿੰਦਗੀ ਤੇ ਮੌਤ ਦੀਆਂ, ਕਿਸੇ ਬੰਦੇ ਕੋਲੇ ਹੈ ਨਹੀਂ। ਖੁਸ਼ੀਆਂ ਤੇ ਗਮੀਆਂ ਦੀਆਂ ਉਹਦੇ ਕੋਲੇ ਨੇ, ਵਡਿਆਈਆਂ ਦਾ ਵੀ ਉਹਦੇ ਕੋਲੇ ਨੇ, ਜਿਹਨੂੰ ਚਾਹੁੰਦਾ ਉਹ ਦੇਗਾ। ਇਸ ਕਰਕੇ ਅੱਜ ਅਸੀਂ ਇਹ ਚੀਜ਼ਾਂ ਨਹੀਂ ਦੇਖਣੀਆਂ, ਅਸੀਂ ਪੰਥ ਦੀ ਲੜਾਈ ਲੜਨੀ ਹੈ ਜੋ ਸਾਡੇ ਵੱਡੇ ਬਜ਼ੁਰਗਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਅੰਗਰੇਜ਼ ਨੂੰ ਪਿੱਛੇ ਹਟਾਤਾ ਸੀ। ਜਿਸ ਅੰਗਰੇਜ਼ ਦੇ ਰਾਜ ਸੂਰਜ ਨਹੀਂ ਸੀ ਛਿਪਦਾ, ਉਸ ਅੰਗਰੇਜ਼ ਨੂੰ ਸੱਤ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਨੇ ਝੁਕਾਇਆ ਸੀ, ਤੁਹਾਡੇ ਬਜ਼ੁਰਗਾਂ ਨੇ ਝੁਕਾਇਆ ਸੀ। ਔਰ ਉਹ ਜਿਹੜਾ ਉੱਨੀ ਸੌ ਪੱਚੀ ਦਾ ਐਕਟ ਬਣਿਆ, ਅੰਗਰੇਜ਼ ਨੇ ਝੁਕ ਕੇ ਸਿਰ ਔਰ ਉਹ ਐਕਟ ਮੰਨਿਆ। ਔਰ ਜਦੋਂ ਚਾਬੀਆਂ ਲਈਆਂ ਨੇ ਹਰਿਮੰਦਰ ਸਾਹਿਬ ਦੀਆਂ, ਤੇ ਪਤਾ ਕੀ ਕਿਵੇਂ ਆਇਆ ਸੀ ਕਮਿਸ਼ਨਰ? ਕਿਹਾ ਕਿ ਆਹ ਨੰਗੇ ਪੈਰ ਕਰ, ਸਿਰ ਤੇ ਲੈ ਟੋਪੀ ਤੇ ਤਲਵਾਰ ਦੀ ਨੋਕ ਤੇ ਧਰ, ਚਾਬੀ ਹੱਥ 'ਚ ਨਹੀਂ ਫੜਨੀ। ਇਹ ਆ ਤੁਹਾਡੇ ਬਜ਼ੁਰਗ, ਇਹ ਆ ਉਹ ਕਰਤਾਰ ਸਿੰਘ ਝੱਬਰ ਵਰਗੇ।